Hello friends, welcome to the vlog. ਤੇ ਫਰੈਂਡਸ, ਲੈ ਕੇ ਆ ਗਈ ਹਾਂ ਮੈਂ ਸੋਹਣੇ ਸੋਹਣੇ ਸੂਟ ਤੇ ਤੁਹਾਨੂੰ ਸਾਰੇ ਸੂਟ ਵਿਖਾਉਣੇ ਆ। ਸਾਰੇ ਸੂਟ ਜੀ ਪਸ਼ਮੀਨੇ ਦੇ ਉੱਪਰ ਹੈਂਡ ਵਰਕ ਕਰਵਾਏ ਹੋਏ ਨੇ, ਖੁਦ ਰੈਡੀ ਕਰਵਾਏ ਹੋਏ ਨੇ। ਤੁਸੀਂ ਵੀ ਆਪਣਾ ਕੋਈ ਵੀ ਡਿਜ਼ਾਈਨ, ਕੋਈ ਵੀ ਕਲਰ ਰੈਡੀ ਕਰਵਾ ਸਕਦੇ ਹੋ ਤੇ ਤੁਹਾਨੂੰ ਇੱਕ ਇੱਕ ਕਰਕੇ ਡਿਜ਼ਾਈਨ ਵਿਖਾਉਂਦੇ ਆ, ਬਾਕੀ ਤੁਸੀਂ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਤੇ ਸ਼ੁਰੂ ਕਰਦੇ ਹਾਂ ਆਪਾਂ ਆਪਣੇ ਪਹਿਲੇ ਸੂਟ ਤੋਂ। ਫਰੈਂਡਸ, ਆ ਆਏਗਾ ਜੀ ਆਪਣਾ ਪਹਿਲਾ ਸੂਟ, ਪਿਓਰ ਪਸ਼ਮੀਨੇ ਦੇ ਉੱਪਰ ਹੈਂਡ ਵਰਕ ਹੋਇਆ ਹੈ ਜੀ। ਇਦਾਂ ਆਏਗਾ ਪੂਰਾ ਨੀਚੇ ਤੱਕ, ਠੀਕ ਹੈ ਜੀ। ਇਹਦਾ ਬਾਰਡਰ ਆਏਗਾ ਇਹਦਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਹੈਂਡ ਵਰਕ ਹੋਇਆ ਜੀ। ਬਹੁਤ ਹੀ ਸੋਹਣੀਆਂ ਸ਼ੇਡਸ ਚੂਜ਼ ਕੀਤੀਆਂ ਗਈਆਂ ਨੇ ਹੈਂਡ ਵਰਕ ਵਾਸਤੇ, ਗ੍ਰੀਨ ਐਂਡ ਰੈੱਡ। ਦੇਖੋ ਜੀ, ਤੁਸੀਂ ਵੀ ਆਪਣਾ ਅਕੋਰਡਿੰਗ ਜਿਹੜਾ ਰੈਡੀ ਕਰਵਾ ਸਕਦੇ ਹੋ। ਗਲੇ ਦੇ ਉੱਪਰ ਵਰਕ ਹੋਇਆ, ਠੀਕ ਹੈ ਜੀ। ਸਾਈਡ ਤੇ ਇਦਾਂ ਪੱਟੀ ਆਉਂਦੀ ਆ ਤੇ ਪਿਓਰ ਪਸ਼ਮੀਨਾ ਹੈ ਜੀ ਇਹ, ਠੀਕ ਹੈ। ਇਹ ਸੀ ਆਪਣਾ ਪਹਿਲਾ ਡਿਜ਼ਾਈਨ, ਤੁਸੀਂ ਆਪਣੇ ਅਕੋਰਡਿੰਗ ਕਰਵਾ। ਫਰੈਂਡਸ, ਆਏਗਾ ਆਪਣਾ ਸੈਕਿੰਡ ਡਿਜ਼ਾਈਨ, ਠੀਕ ਹੈ ਜੀ। ਦੇਖੋ ਜੀ, ਇੱਥੇ ਵੀ ਗਲੇ ਤੇ ਵਰਕ ਹੋਇਆ ਪ੍ਰੋਪਰ, ਪਿਓਰ ਪਸ਼ਮੀਨਾ ਹੈ ਵੀ ਜੀ। ਡਿਜ਼ਾਈਨ ਵੇਖੋ, ਬਹੁਤ ਹੀ ਪਿਆਰਾ ਗਲਾ ਬਣਿਆ ਹੋਇਆ ਵਾ, ਨਾਲ ਫਲਾਵਰ ਵਰਕ ਹੈ ਤੇ ਨੀਚੇ ਬਾਰਡਰ ਆਏਗਾ ਜੀ, ਠੀਕ ਹੈ। ਬਹੁਤ ਹੀ ਪਿਆਰਾ ਬਾਰਡਰ ਬਣਿਆ ਵਾ। ਤੁਸੀਂ ਕਿਸੇ ਵੀ ਕਲਰ ਵਿੱਚ ਇਹ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਇਹ ਸੀਗਾ ਫੁੱਲ ਸੂਟ, ਇਦਾਂ ਆਏਗਾ ਨਾਲ ਜੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਵੀ ਜੀ। ਤੇ ਚੱਲਦੇ ਹਾਂ ਆਪਾਂ ਆਪਣੇ ਅਗਲੇ ਸੂਟ ਵੱਲ। ਫਰੈਂਡਸ, ਆਏਗਾ ਅਗਲਾ ਮੂੰਗੀਆ ਕਲਰ, ਬਹੁਤ ਹੀ ਪਿਆਰੀ ਸ਼ੇਡ ਹੈ ਜੀ। ਇਹਦੇ ਵੀ ਗਲੇ ਤੇ ਵਰਕ ਹੋਇਆ, ਬਹੁਤ ਹੀ ਸੋਹਣਾ ਗਲਾ ਬਣਿਆ। ਦੇਖੋ ਜੀ, ਪਿਓਰ ਪਸ਼ਮੀਨੇ ਦੇ ਉੱਪਰ ਵਰਕ ਹੋਇਆ ਜੀ ਤੇ ਨਾਲ ਇਹਦੇ ਫਲਾਵਰ ਵਰਕ ਆਏਗਾ ਤੇ ਬਿਨਾ ਬਾਰਡਰ ਤੋਂ ਬਣਵਾਇਆ ਜੀ ਇਹ ਕਿਸੇ ਨੇ। ਤੇ ਤੁਸੀਂ ਆਪਣੇ ਅਕੋਰਡਿੰਗ ਬਾਰਡਰ ਵੀ ਬਣਵਾ ਸਕਦੇ ਹੋ, ਬਾਜੂ ਤੇ ਵਰਕ ਕਰਵਾ ਸਕਦੇ ਹੋ। ਇਹ ਵਿਦਆਊਟ ਬਾਜੂ ਤੋਂ ਵਰਕ ਹੈ ਜੀ, ਬਹੁਤ ਹੀ ਪਿਆਰਾ, ਠੀਕ ਹੈ ਜੀ। ਬਹੁਤ ਹੀ ਸੋਹਣਾ ਕਲਰ, ਕਿਸੇ ਵੀ ਕਲਰ ਵਿੱਚ ਤੁਸੀਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਵੇਖੋ ਜੀ, ਬਹੁਤ ਹੀ ਸੋਹਣਾ ਹੈ ਵੀ ਡਿਜ਼ਾਈਨ। ਫਰੈਂਡਸ, ਅਗਲਾ ਜੀ ਆ ਦੇਖੋ ਜੀ, ਇਹ ਵੀ ਬਹੁਤ ਹੀ ਪਿਆਰੀ ਸ਼ੇਡ ਹੈ, ਮੋਰ ਪੰਖੀਆ ਦਾ ਕਲਰ ਹੈਗਾ ਵਾ। ਇਹ ਕਿਸੇ ਨੇ ਫਰੈਂਡਸ ਰੈਡੀ ਕਰਵਾਇਆ, ਸੂਟ ਸਟਿਚ ਕਰਵਾਇਆ, ਤੁਸੀਂ ਵੀ ਸਟਿਚ ਕਰਵਾ ਸਕਦੇ ਹੋ, ਸਟਿਚ ਵੀ ਕਰਦੇ ਆ ਜੀ। ਦੇਖੋ ਜੀ, ਬਹੁਤ ਪ੍ਰੋਪਰ, ਬਹੁਤ ਸੋਹਣਾ ਗਲਾ ਬਣਿਆ ਹੋਇਆ, ਠੀਕ ਹੈ, ਇਹਦੇ ਉੱਪਰ ਵੀ, ਠੀਕ ਹੈ। ਤੁਸੀਂ ਰੈਡੀ ਕਰਵਾ ਕੇ ਸਟਿਚ ਵੀ ਸਾਡੇ ਕੋਲ ਕਰਵਾ ਸਕਦੇ ਹੋ ਤੇ ਉੱਦਾਂ ਕੱਪੜਾ ਲੈ ਕੇ ਵੀ ਸਾਡੇ ਕੋਲ ਇਕੱਲਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਆਏਗਾ ਜੀ ਇਹਦਾ ਬਾਰਡਰ, ਠੀਕ ਹੈ। ਬਹੁਤ ਹੀ ਸਿੰਪਲ ਜਿਹੀ ਲੁੱਕ ਹੈਗੀ ਆ, ਬਹੁਤ ਹੀ ਪਿਆਰੀ ਲੁੱਕ ਹੈਗੀ, ਸਰਦਾਰੀ ਜਿਹੀ ਲੁੱਕ ਆ, ਤੁਸੀਂ ਰੈਡੀ ਕਰਵਾ ਸਕਦੇ ਹੋ। ਫਰੈਂਡਸ, ਅਗਲਾ ਆਏਗਾ ਜੀ, ਇਹ ਵੀ ਬਹੁਤ ਹੀ ਪਿਆਰਾ ਸ਼ੇਡ ਹੈਗੀ ਆ, ਮੋਰ ਪੰਖੀਆ ਜਿਹੀ ਸ਼ੇਡ ਹੈ ਇਹ ਫਰੈਂਡਸ। ਪੂਰਾ ਇਦਾਂ ਜੀ ਪ੍ਰਿੰਟਡ ਜਾਏਗਾ, ਇਹਦੇ ਉੱਪਰ ਵੀ ਪਿਓਰ ਪਸ਼ਮੀਨਾ ਹੈਗਾ, ਇਹਦੇ ਉੱਪਰ ਵੀ ਵਰਕ ਹੋਇਆ ਜੀ ਛੋਟਾ ਛੋਟਾ, ਤੁਸੀਂ ਵੇਖ ਸਕਦੇ ਹੋ, ਠੀਕ ਹੈ। ਬਹੁਤ ਹੀ ਸੋਹਣੀ ਕਢਾਈ ਹੋਈ ਹੈ, ਸ਼ਾਈਨ ਜਿਹੀ ਮਾਰਦੀ ਹੈ ਦੇਖਿਆ। ਤੇ ਇਦਾਂ ਆਏਗਾ ਜੀ, ਨੀਚੇ ਬਾਰਡਰ ਆਏਗਾ, ਬਾਰਡਰ ਵੀ ਬਣਿਆ ਹੋਇਆ ਸੈਲਫ, ਨੀਚੇ ਪ੍ਰਿੰਟ ਜਿਹੜਾ ਸੈਲਫ ਵਰਕ ਚ ਹੋਇਆ ਵਾ ਨੀਚੇ, ਠੀਕ ਹੈ ਜੀ। ਨਾਲ ਇਹਦੇ ਆਏਗੀ ਜੀ ਮੈਚਿੰਗ ਬਾਟਮ ਪਸ਼ਮੀਨੇ ਚ ਪਿਓਰ। ਇਹਦੇ ਵਿੱਚ ਹੋਰ ਵੀ ਕਲਰ ਹੈਗੇ ਨੇ, ਤੁਸੀਂ ਕਿਸੇ ਵੀ ਕਲਰ ਵਿੱਚ ਲੈ ਸਕਦੇ ਹੋ ਜੀ। ਆਹ ਵੇਖੋ ਜੀ, ਬਹੁਤ ਹੀ ਪਿਆਰਾ ਇੱਥੇ ਵੀ ਹੋਇਆ ਹੈ। ਅਗਲੇ ਸੂਟ ਵੱਲ ਜਾਂਦੇ ਹਾਂ ਆਪਾਂ। ਫਰੈਂਡਸ, ਇਸ ਤੋਂ ਇਲਾਵਾ ਸਾਡੇ ਕੋਲ ਸ਼ਨੀਲ ਚ ਹੈਗੇ ਨੇ ਜੀ ਪ੍ਰਿੰਟਡ ਸੂਟ, ਠੀਕ ਹੈ ਜੀ। ਨਾਲ ਇਹਦੇ ਮੈਚਿੰਗ ਬਾਟਮ ਆਏਗੀ ਜੀ, ਠੀਕ ਹੈ। ਇਹ ਕਲਰ ਹੈਗੇ ਨੇ ਜੀ ਤੇ ਆ ਬਾਕੀ ਪਲੇਨ ਚ ਆਏਗਾ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਰੈਡੀ ਕਰਵਾ ਸਕਦੇ ਹੋ ਲੈਸ ਵਰਕ ਕਰਵਾ ਕੇ, ਠੀਕ ਹੈ। ਇਹ ਆਏਂਗੇ ਤੁਹਾਨੂੰ ਬਹੁਤ ਹੀ ਮਤਲਬ ਘੱਟ ਪ੍ਰਾਈਸ ਤੇ ਮਿਲਣਗੇ ਜੀ, ਬਾਕੀ ਤੁਸੀਂ ਪਤਾ ਕਰ ਸਕਦੇ ਹੋ, ਠੀਕ ਹੈ ਜੀ।
ਦੇਖੋ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ ਇਹ ਵੀ। ਵੈਲਵਟ ਸੂਟ, ਠੀਕ ਹੈ, ਨਾਲ ਮੈਚਿੰਗ ਬਾਟਮ। ਇਹ ਵੀ ਦੇਖੋ ਜੀ, ਠੀਕ ਹੈ, ਬਹੁਤ ਹੀ ਪਿਆਰੀ ਸ਼ੇਡਸ ਹੈਗੀਆਂ ਨੇ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੌਗ 'ਚ, ਤਦ ਵਾਸਤੇ ਬਾਏ। ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਹੈ ਕਿ ਤੁਹਾਨੂੰ ਕਿਹੜਾ ਸੂਟ ਸਭ ਤੋਂ ਜ਼ਿਆਦਾ ਵਧੀਆ ਲੱਗਾ, ਠੀਕ ਹੈ ਜੀ। ਇਸ ਤੋਂ ਇਲਾਵਾ ਫਰੈਂਡਸ, ਇੱਕ ਹੋਰ ਸੂਟ ਹੈ ਜੀ, ਇਹ ਵੀ ਅਸੀਂ ਬਹੁਤ ਹੀ ਘੱਟ ਪ੍ਰਾਈਸ ਵਿੱਚ ਕੱਢਦੇ ਪਏ ਹਾਂ, ਠੀਕ ਹੈ ਜੀ। ਜੇ ਕਿਸੇ ਮੇਰੀ ਭੈਣ ਨੇ ਲੈਣਾ ਹੋਵੇ ਤੇ ਉਹ ਵੀ ਇਹਦੇ ਬਾਰੇ ਪੁੱਛ ਸਕਦਾ ਹੈ ਜੀ। ਇਹਦੇ ਉੱਪਰ ਵੀ ਪੂਰਾ ਇਹਦਾ ਵਰਕ ਆਏਗਾ ਜੀ, ਪਰਪਲ ਸ਼ੇਡ 'ਚ ਆਏਗਾ ਤੇ ਹੈਂਡ ਵਰਕ ਹੋਇਆ ਉੱਪਰ, ਠੀਕ ਹੈ ਜੀ। ਬਹੁਤ ਹੀ ਪਿਆਰਾ ਵੀ ਸੂਟ ਹੈਗਾ ਵਾ। ਤੇ ਇਹ ਸੀਗੇ ਅੱਜ ਦੇ ਸੂਟ ਸਾਡੇ, ਠੀਕ ਹੈ, ਪਸ਼ਮੀਨੇ ਉੱਪਰ ਵਰਕ ਦੇ, ਠੀਕ ਹੈ। ਤੁਸੀਂ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ ਜੀ, ਜਿਵੇਂ ਦੇ ਮਰਜ਼ੀ, ਠੀਕ ਹੈ। ਬਹੁਤ ਹੀ ਪਿਆਰਾ ਵੀ ਵਰਕ ਹੋਇਆ ਸੀਗਾ, ਤੁਹਾਨੂੰ ਵਿਖਾ ਦਿੱਤੇ ਹੋਏ ਸੂਟ। ਜਿਹੜਾ ਸੂਟ ਤੁਸੀਂ ਆਪਣੇ ਹਿਸਾਬ ਅਕੋਰਡਿੰਗ ਕਰਵਾਉਣਾ, ਕਰਵਾ ਸਕਦੇ ਹੋ। ਤੇ ਮਿਲਦੇ ਤੁਹਾਨੂੰ ਆਪਾਂ ਅਗਲੇ ਵਲੌਗ 'ਚ, ਤਦ ਵਾਸਤੇ ਜੀ ਬਾਏ।